ਗਰਮੀ ਨਾਲ ਬੜਾ ਵਧੀਆ ਕਿੱਸਾ ਇੱਕ।
ਅੱਛਾ।
ਕਾਲਜ ਦਾ ਹੀ ਆ ਉਹ ਵੀ।
ਹੂੰ ਹੂੰ।
ਗਰਮੀ ਦੇ ਕਾਰਨ ਹੀ ਮੈਂ ਇਸ ਫੀਲਡ 'ਚ ਆਇਆ, ਸੋਚ ਸਕਦੇ ਹੋ ਤੁਸੀਂ।
ਅੱਛਾ, ਨੂਰਾ ਫਤੇਹੀ ਕਰਕੇ?
ਨੂਰਾ ਫਤੇਹੀ ਕਰਕੇ ਨਹੀਂ, ਨਹੀਂ।
ਅੱਛਾ।
ਗਰਮੀ ਬੇਸਿਕਲੀ ਮੈਂ ਨਾ ਪਲੱਸ 2 ਤੋਂ ਬਾਅਦ ਨਾ ਬੀਕਾਮ 'ਚ ਐਡਮਿਸ਼ਨ ਲਈ। ਠੀਕ ਹੈ ਜੀ, ਗਰਮੀਆਂ ਦੇ ਦਿਨ, 100-100 ਬੱਚਾ ਬੈਠਾ ਕਲਾਸ 'ਚ।
ਓਏ ਹੋਏ।
ਟੀਚਰ ਆਂਦਾ, ਪੜ੍ਹਾ ਕੇ ਚਲਾ ਜਾਂਦਾ, ਕੋਈ ਲੈਣਾ ਦੇਣਾ ਨਹੀਂ ਬੱਚਿਆਂ ਨੂੰ ਸਮਝ ਆਇਆ ਨਹੀਂ ਆਇਆ। ਮੈਂ ਉਹਨਾਂ ਵਿੱਚੋਂ ਇੱਕ ਸਟੂਡੈਂਟ ਹਾਂ। ਠੀਕ ਹੈ ਜੀ, ਮੈਂ ਹਫ਼ਤਾ ਕੁ ਕਲਾਸ ਲਈ, ਮੇਰਾ ਸਿਰ ਦਰਦ ਹੋਵੇ। ਮੈਂ ਘਰੇ ਜਾ ਕੇ ਪੇਰੈਂਟਸ ਨੂੰ ਕਹਿ ਤਾ ਕਿ ਮੈਂ ਕਿਹਾ ਮੇਰੇ ਕੋਲ ਨਹੀਂ ਹੋਣੀ ਬੀਕਾਮ, ਬਹੁਤ ਔਖੀ ਹੋਣੀ। ਕਹਿੰਦੇ ਚਲੋ ਤੂੰ ਦੇਖ ਲੈ, ਕਹਿੰਦੇ ਫਿਰ ਕੀ ਕਰਨਾ। ਮੈਂ ਜੀ ਅਗਲੇ ਦਿਨ ਗਿਆ, ਮੇਰਾ ਫਰੈਂਡ ਨੇ ਲਈ ਸੀ ਜਰਨਲਿਜ਼ਮ 'ਚ ਐਡਮਿਸ਼ਨ। ਨਵਾਂ ਨਵਾਂ ਡਿਪਾਰਟਮੈਂਟ ਬਣਿਆ ਸਾਡੇ ਕਾਲਜ 'ਚ ਜਰਨਲਿਜ਼ਮ ਦਾ। ਕਹਿੰਦਾ ਚੱਲ ਆ, ਤੈਨੂੰ ਮੈਂ ਆਪਣਾ ਡਿਪਾਰਟਮੈਂਟ ਘੁਮਾਉਣਾ। ਮੈਂ ਕਿਹਾ ਚਲਾ ਗਿਆ। ਮੈਂ ਦੇਖਿਆ ਉਹਨੇ ਡਿਪਾਰਟਮੈਂਟ, ਇੱਦਾਂ ਹੀ ਖੋਲ੍ਹਿਆ ਦਰਵਾਜ਼ਾ, ਮੇਰੀ ਕਿਤੇ ਨਜ਼ਰ ਨਹੀਂ ਪਈ, ਸਾਹਮਣੇ ਲੱਗਾ ਸੀ ਏਸੀ।
ਓਏ।
ਮੈਂ ਕਿਹਾ ਜੀ ਗਰਮੀ ਬਹੁਤ ਹੈ, ਮੈਂ ਨਹੀਂ ਲਾਉਂਦਾ ਕਲਾਸ ਗਰਮੀ 'ਚ, ਆਪਾਂ ਹੀ ਏਸੀ 'ਚ ਪੜ੍ਹਾਂਗੇ।
ਏਸੀ 'ਚ ਪੜ੍ਹਾਂਗੇ ਆਪਾਂ, ਓਏ ਹੋਏ ਹੋਏ ਹੋਏ।
ਏਸੀ 'ਚ ਫਿਰ ਅਸੀਂ ਕਲਾਸਾਂ ਲਾਈਆਂ। ਬਟ ਉਹਦੇ ਨਾਲ ਕੀ ਹੋਇਆ, ਇਹ ਜਰਨਲਿਜ਼ਮ ਨਵਾਂ ਡਿਪਾਰਟਮੈਂਟ ਸੀ ਤੇ 20 ਕੁ ਬੱਚੇ ਸੀ ਸਾਡੀ ਕਲਾਸ 'ਚ।
ਨਾਲ ਏਸੀ।
ਔਰ ਨਾਲ ਏਸੀ ਸੀਗਾ।
ਓਏ ਹੋਏ।
ਨਾਲ ਟੀਚਰ ਸੀ।
ਨਾਲ ਟੀਚਰ।
ਤੇ ਉਹ ਬਟ ਸਾਡੇ ਜਿਹੜੇ ਟੀਚਰ ਸੀ ਉਹ ਪੜ੍ਹਾਉਂਦੇ ਬਹੁਤ ਵਧੀਆ ਸੀਗਾ। ਉਹਨਾਂ ਨੇ ਬੜਾ ਵਧੀਆ ਪੜ੍ਹਾਇਆ, ਮੇਰਾ ਇੰਟਰਸਟ ਪੈਦਾ ਹੋ ਗਿਆ।
ਕਿਸੇ ਕਿਸੇ ਵੀ ਕਾਲਜ 'ਚ ਨਾ ਜਿਹੜਾ ਪਹਿਲਾ ਬੈਚ ਹੁੰਦਾ, ਉੱਥੇ ਜਿਹੜਾ ਟੀਚਰ ਆਉਂਦਾ ਆਪਦੀ ਵਾਹ ਲਾਉਂਦਾ ਵੀ ਮੈਂ ਆਪਦਾ ਬੈਚ ਜਾਂ ਆਪਣਾ ਡਿਪਾਰਟਮੈਂਟ ਕਾਮਯਾਬ ਕਰਨਾ, ਹੈ ਨਾ?
ਹੂੰ। ਬਿਲਕੁਲ ਬਿਲਕੁਲ।
ਅਸੀਂ ਵੀ ਪਹਿਲੇ 'ਚ ਹੀ ਪੜ੍ਹੇ ਸੀਗੇ, ਤੁਸੀਂ ਸਾਡੇ ਟੀਚਰ ਸੀ, ਸਵਾਦ ਆਇਆ ਪੜ੍ਹ ਕੇ ਹੁਣ ਤੱਕ।
ਹਾਂ ਹਾਂ ਹਾਂ। ਹੂੰ।
ਤੇ ਫਿਰ ਏਸੀ ਨੇ ਤੁਹਾਨੂੰ ਜਰਨਲਿਜ਼ਮ ਵੱਲ ਨੂੰ ਲਿਆਂਦਾ।
ਮੈਂ ਕਹਿੰਦਾ ਕਿ ਜ਼ਰੀਆ ਬਣਦਾ ਹੁੰਦਾ ਕੋਈ ਚੀਜ਼।
ਹੂੰ
ਜਿੱਦਾਂ ਮੈਂ ਜਦੋਂ ਕਾਮਰਸ ਦੀ ਕਲਾਸ 'ਚ ਬੈਠਦਾ ਸੀ, ਮੇਰੇ ਕੁਛ ਦਿਮਾਗ 'ਚ ਨਹੀਂ ਸੀ ਜਾਂਦਾ ਅਕਾਊਂਟਸ ਨੂੰ ਛੱਡ ਕੇ, ਕਿਉਂਕਿ ਅਕਾਊਂਟਸ ਥੋੜ੍ਹਾ ਜਿਹਾ ਉਹ ਸੀਗਾ, ਸਮ ਸੁਮ ਟਾਈਪ ਹੁੰਦੇ ਸੀ, ਉਹ ਕੈਲਕੂਲੇਸ਼ਨ ਸੀਗੀਆਂ।
ਹੂੰ ਹੂੰ। ਥੋੜ੍ਹਾ ਥੋੜ੍ਹੀ ਇੰਟਰਸਟਿੰਗ ਆ ਉਹ।
ਹਾਂ, ਕੈਲਕੂਲੇਸ਼ਨ ਸੀਗੀਆਂ, ਕੈਲਕੂਲੇਸ਼ਨ ਈਜ਼ੀਲੀ ਸਮਝ ਆ ਜਾਂਦੀਆਂ।
ਹੂੰ ਹੂੰ ਹੂੰ
ਮੈਨੂੰ ਥਿਓਰੈਟੀਕਲ ਕਦੀ ਨਹੀਂ ਸਮਝ ਆਇਆ। ਇਹਦੇ 'ਚ ਉਲਟਾ ਥਿਊਰੀ ਸੀ, ਬਟ ਸਾਡੇ ਜਿਹੜੇ ਟੀਚਰ ਸੀ ਉਹ ਸਮਝਾਉਂਦੇ ਇੰਨੇ ਵਧੀਆ ਸੀਗੇ।
ਹੂੰ ਹੂੰ ਹੂੰ।
ਪ੍ਰੈਕਟੀਕਲ ਲਾਈਫ ਬਾਰੇ ਥਿਊਰੀ ਸੀ ਨਾ, ਅਤੇ ਉਹ ਫਿਰ ਈਜ਼ੀਲੀ ਸਮਝ ਆ ਗਈ ਅਤੇ ਮੇਰਾ ਇੰਟਰਸਟ ਹੋ ਗਿਆ ਅਤੇ ਮੈਂ ਮਤਲਬ ਉਲਟਾ ਕਲਾਸਾਂ ਲਾਉਣੀਆਂ ਸ਼ੁਰੂ ਕਰਤੀਆਂ। ਜਿੱਥੇ ਮੈਂ ਪਹਿਲਾਂ ਮਾਸ ਬੰਕ ਲਈ ਲੜਿਆ ਸੀ, ਹੁਣ ਇੱਥੇ ਮੈਂ ਸਾਰਿਆਂ ਨੂੰ ਕਹਿੰਦਾ ਕਿ ਲਾਓ ਯਾਰ ਕਲਾਸਾਂ।
ਕਲਾਸਾਂ ਲਾਓ, ਪੜ੍ਹੋ, ਪੜ੍ਹਾਈ 'ਚ ਬਹੁਤ ਕੁਝ ਰੱਖਿਆ।
ਹਾਂ ਹਾਂ, ਪੜ੍ਹਾਈ 'ਚ ਬਹੁਤ ਕੁਛ ਰੱਖਿਆ। ਸੋ ਉਹ ਬੇਸਿਕਲੀ ਉਹਦੇ 'ਚ ਵੀ ਇਹ ਲਾਲਚ ਨਹੀਂ ਸੀ ਕਿ ਚੰਗੇ ਨੰਬਰ ਆ ਜਾਣਗੇ, ਇਹ ਲਾਲਚ ਸੀ ਕਿ ਉਹ ਸਮਝਾਉਂਦੇ ਬਹੁਤ ਵਧੀਆ, ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ।
ਸਹੀ। ਹਾਂ। ਹੂੰ। ਫੋਟੋ ਤੁਹਾਡੀ ਅਖਬਾਰ 'ਚ ਵੀ ਲੱਗੀ।
ਫੋਟੋ ਸਾਡੀ ਅਖਬਾਰ 'ਚ ਲੱਗੀ, ਹਾਂ ਲੱਗੀ ਸੀ। ਉਹ ਸਾਡੇ ਜਲੰਧਰ 'ਚ ਇੱਕ ਨਾ ਫੈਕਟਰੀ 'ਚ ਕੋਈ ਹਾਦਸਾ ਹੋ ਗਿਆ ਸੀ, ਫੈਕਟਰੀ ਗਿਰ ਗਈ ਸੀ ਕੋਈ, ਅਤੇ ਉਹਦੀ ਅਸੀਂ ਨਿਊਜ਼ ਕਵਰ ਕਰਨ ਗਏ।
ਹਾਂ। ਮਲਬੇ ਥੱਲੇ ਕਾਫੀ ਮਜ਼ਦੂਰ ਆ ਗਏ ਸੀਗੇ।
ਹਾਂ, ਕਾਫੀ ਉੱਥੇ।
ਜਲੰਧਰ ਵਾਲਿਆਂ ਨੂੰ ਪਤਾ ਹੋਊਗਾ ਵੀ ਕਿਹੜੀ ਫੈਕਟਰੀ।
ਹਾਂ, ਅਤੇ ਇਸ ਮੇਰੇ ਖਿਆਲ 13 ਦੀ ਗੱਲ ਹੈ, 2013 ਕੇ 12-13 ਦੀ ਗੱਲ ਹੈ।
ਅੱਛਾ ਜੀ। 12-13 ਦੇ ਆਸ-ਪਾਸ ਦੀ ਗੱਲ ਆ, ਹਾਂਜੀ।
ਹਾਂ, ਅਤੇ ਉਦੋਂ ਨਾ ਉਹਦੇ ਥੱਲੇ ਮਜ਼ਦੂਰ ਆ ਗਏ ਅਤੇ ਜਿੱਦਾਂ ਹੀ ਕੋਈ ਮਜ਼ਦੂਰ ਜਿੰਦਾ ਨਿਕਲਦਾ ਸੀ ਨਾ, ਉਹ ਫਟਾਫਟ ਜੀ ਜਰਨਲਿਸਟ ਉਹਦੀ ਸ਼ੂਟ ਕਰਨ, ਸ਼ਾਟ ਕਰਨ ਜਾਂਦੇ।
ਹੂੰ
ਮੈਂ ਵੀ ਸ਼ਾਟ ਕਰਨ ਗਿਆ, ਕੈਮਰਾ ਮੇਰੇ ਹੱਥ 'ਚ ਸੀ, ਮੈਂ ਫਟਾਫਟ ਗਿਆ, ਸ਼ੂਟ ਕਰਕੇ ਵਾਪਸ ਆ ਰਿਹਾ ਸੀ। ਮੇਰੇ ਨਾਲ ਇੱਕ ਹੋਰ ਸਾਥੀ ਸੀਗਾ।
ਹੂੰ ਹੂੰ
ਤੇ ਅਸੀਂ ਨਾ ਮਤਲਬ ਉੱਥੇ ਹੁਣ ਇੰਡਸਟਰੀਅਲ ਏਰੀਆ ਸੀ, ਉੱਥੇ ਜਿੱਥੇ ਜਗ੍ਹਾ ਮਿਲਦੀ ਬਹਿ ਜਾਂਦੇ ਜਰਨਲਿਸਟ, ਹੈ ਨਾ। ਤੇ ਉੱਥੇ ਇਹ ਤੇ ਹੈ ਨਹੀਂ ਸੀ ਕਿ ਪ੍ਰੋਪਰ ਕੋਈ ਅਰੇਂਜਮੈਂਟ ਸੀ, ਇੱਕਦਮ ਹਾਦਸਾ ਹੋਇਆ, ਰਾਤੀ ਸਵੇਰੇ ਤੁਸੀਂ ਪਹੁੰਚ ਗਏ, ਹੈ ਨਾ। ਤੇ ਮੈਂ ਵੀ ਉਹ ਗ੍ਰਿਲ ਜਿਹੀ ਲੱਗੀ ਸੀ, ਗ੍ਰਿਲ ਦੇ ਅੰਦਰ ਘਾਹ ਸੀ, ਅਸੀਂ ਉਹ ਘਾਹ 'ਤੇ ਬੈਠੇ ਹੋਏ ਸੀ। ਉਹ ਗ੍ਰਿਲ ਕ੍ਰੋਸ ਕਰਕੇ ਅਸੀਂ ਸ਼ੂਟ ਕਰਨ ਗਏ ਹਾਂ। ਵਾਪਸ ਆਉਂਦੇ ਟਾਈਮ ਪਤਾ ਨਹੀਂ ਮੇਰੇ ਹੱਥ 'ਚ ਕੈਮਰਾ ਸੀ ਕਿ ਕੁਛ ਇੱਦਾਂ ਦਾ ਅਜੀਬ ਜਿਹਾ ਸੀ, ਮੇਰੀ ਗ੍ਰਿਪ ਜਿਹੀ ਬਣੀ ਨਹੀਂ ਪ੍ਰੋਪਰ, ਗ੍ਰਿਲ ਟੱਪਣ ਲੱਗਿਆ। ਗ੍ਰਿਲ ਤਿੱਖੀ ਸੀਗੀ, ਉਹ ਸਾਰੀ ਮੇਰੇ ਇੱਦਾਂ ਹੱਥ ਦੇ ਅੰਦਰ ਉਹ ਵੜ ਗਈ ਤੇ ਉਹ ਫਿਰ ਸਾਰਾ ਬਲੱਡ ਬਾਹਰ ਆਇਆ, ਬਹੁਤ ਜ਼ਿਆਦਾ ਮਤਲਬ ਬਲੱਡ।
ਓ ਹੋ ਹੋ। ਬਹੁਤ ਦਰਦ ਹੋਇਆ ਹੋਣਾ।
ਹਾਂ, ਫਿਰ ਮੈਨੂੰ ਫਟਾਫਟ ਉਹ ਸਾਥੀ ਨੇ ਮੇਰਾ ਹੱਥ ਸਗੋਂ ਗ੍ਰਿਲ 'ਚੋਂ ਬਾਹਰ ਕੱਢਿਆ, ਮੇਰੇ ਕੋਲ ਤਾਂ ਨਿਕਲ ਹੀ ਨਹੀਂ ਸੀ ਰਿਹਾ। ਅਤੇ ਉਹ ਫਿਰ ਮਤਲਬ ਮੈਂ ਥੋੜ੍ਹੀ ਦੇਰ 'ਤੇ ਘਾਹ 'ਤੇ ਹੀ ਲੇਟ ਗਿਆ। ਫਿਰ ਉੱਥੇ ਐਂਬੂਲੈਂਸ ਤਾਂ ਚਲੋ ਓਬਵੀਅਸਲੀ ਸੀਗੀ ਉੱਥੇ, ਕਿਉਂਕਿ ਹਾਦਸਾ ਹੋਇਆ, ਅਤੇ ਮੈਨੂੰ ਫਟਾਫਟ ਐਂਬੂਲੈਂਸ 'ਚ ਲੈ ਗਏ ਅਤੇ ਉੱਥੇ ਮੇਰੀ ਏਡ ਵਗੈਰਾ ਕੀਤੀ ਅਤੇ ਮੈਨੂੰ ਘਰੇ ਭੇਜਤਾ, ਕਹਿੰਦੇ ਤੂੰ ਜਾ ਘਰੇ, ਕੋਈ ਗੱਲ ਨਹੀਂ। ਅਤੇ ਸਵੇਰੇ ਅਖਬਾਰ 'ਚ ਮੇਰੀ ਫੋਟੋ ਆਈ ਕਿ ਜਲੰਧਰ ਦੇ ਇੱਕ ਪੱਤਰਕਾਰ ਦੇ ਫੈਕਟਰੀ ਦੀ ਕਵਰ ਕਰਦੇ ਹਾਦਸਾ ਹੋਇਆ, ਤੇ ਉਹਦੇ 'ਚ ਮੈਂ ਐਂਬੂਲੈਂਸ 'ਚ ਅੰਦਰ ਲੰਮੇ ਪਿਆ ਹੋਇਆ,
ਹਾਦਸੇ ਨੂੰ ਕਵਰ ਕਰਨ ਗਿਆ ਪੱਤਰਕਾਰ ਹਾਦਸੇ ਦਾ ਸ਼ਿਕਾਰ।
ਹਾਦਸੇ ਦਾ ਸ਼ਿਕਾਰ ਹੋ ਗਿਆ। ਮਤਲਬ ਮੈਂ ਅੰਦਰ ਲੰਮੇ ਪਿਆ ਹੋਇਆ।
ਮਤਲਬ ਦੇਖ ਲਓ, ਅਸੀਂ ਇੰਨੇ ਦੁੱਖਾਂ ਨੂੰ ਵੀ ਹੱਸ ਕੇ ਦੱਸਦੇ ਹਾਂ, ਪੱਤਰਕਾਰਾਂ ਨੂੰ ਸਰ ਬਹੁਤ ਔਂਕੜਾਂ ਆਉਂਦੀਆਂ, ਹੈ ਨਾ।
ਹਾਂ ਹਾਂ
ਜਦੋਂ DVC ਵਾਲੇ ਕੈਮਰੇ ਹੁੰਦੇ ਸੀਗੇ ਸਰ, ਇੱਕ ਵਾਰੀ ਕੋਈ ਇੰਟਰਵਿਊ ਸ਼ੂਟ ਕਰ ਲਈ, ਕਿਤੇ ਕੈਪਚਰ ਨਹੀਂ ਕੀਤੀ, ਭੁਲੇਖੇ ਨਾਲ ਰਿਵਾਈਂਡ ਕਰਕੇ ਵਾਪਸ ਉਹਦੇ ਉੱਤੇ ਸ਼ੂਟ ਹੋ ਜਾਂਦੀ ਹੁੰਦੀ ਸੀ, ਉਹ ਵੀ ਬੜਾ ਪੰਗਾ ਹੁੰਦਾ ਸੀ, ਹੈ ਨਾ ਜੀ।
ਹੂੰ। ਹਾਂ, ਉਹ ਵੀ ਹੋਇਆ ਇੱਕ ਵਾਰੀ ਮੇਰੇ ਨਾਲ। ਉਹ ਉਦੋਂ ਦੇਖੋ ਚੈਲੰਜਸ ਹੈ ਨਾ, ਹੁਣ ਅੱਜ ਦੇ ਟਾਈਮ 'ਤੇ ਹੋਰ ਚੈਲੰਜਸ, ਅੱਜ ਦੇ ਟਾਈਮ 'ਤੇ ਡਰ ਹੁੰਦਾ ਕਿ ਕਿਤੇ ਕਾਰਡ ਨਾ ਕਰਪਟ ਹੋ ਜੇ, ਹੈ ਨਾ।
ਹਾਂ ਹਾਂ, ਕਾਰਡ ਨਾ ਕਰਪਟ ਹੋਏ, ਡਾਟਾ ਸੇਫ ਰਵੇ।
ਹਾਂ, ਉਦੋਂ ਕੀ ਹੁੰਦਾ ਸੀ ਕਿ ਆਪਾਂ ਜਿਹੜੀ ਉਹ DVC ਉਹਨੂੰ ਕੈਪਚਰ ਕਰ ਲਈਏ ਨਾਲ ਦੇ ਨਾਲ।
ਹੂੰ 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 ਹੂੰ
ਉਹ ਹੋਇਆ ਕਿ ਅਸੀਂ ਕੋਈ ਖਬਰ ਸ਼ੂਟ ਕੀਤੀ, ਜਿੰਨਾ ਕੋਲ ਮੈਂ ਕੰਮ ਕਰਦਾ ਉਹਨਾਂ ਨੇ ਕੋਈ ਖਬਰ ਸ਼ੂਟ ਕੀਤੀ, ਨਾਲ ਹੀ ਮੈਨੂੰ ਕੈਮਰਾ ਫੜਾ ਤਾ, ਕਹਿੰਦੇ ਜਾ ਉਹ ਫਲਾਣੀ ਜਗ੍ਹਾ ਵੀ ਇੱਕ ਖਬਰ ਹੈਗੀ, ਜਾ ਕੇ ਸ਼ੂਟ ਕਰ ਆ।
ਹੂੰ ਹੂੰ
ਮੈਂ ਫਟਾਫਟ ਗਿਆ, ਸ਼ੂਟ ਕਰਦੇ ਕਰਦੇ ਕੈਸਟ ਖਤਮ ਹੋ ਗਈ।
ਹੂੰ
ਹੁਣ ਉਦੋਂ ਸਾਨੂੰ ਤਾਂ ਇਹੀ ਪਤਾ ਸੀ ਕਿ ਜੇ ਕੈਸਟ ਖਤਮ ਹੋਈ ਤਾਂ ਦੁਬਾਰਾ ਰਿਵਾਈਂਡ ਕਰਕੇ ਸ਼ੁਰੂ ਤੋਂ ਚਲਾ ਦਿਓ, ਠੀਕ ਹੈ ਨਾ।
ਹੂੰ
ਹੁਣ ਮੈਂ ਰਿਵਾਈਂਡ ਕਰਤੀ,
ਹੂੰ
ਹੁਣ ਉੱਧਰ ਕਾਹਲੀ ਪੈ ਗਈ ਕਿਉਂਕਿ ਵੱਡੀ ਪਰਸਨੈਲਿਟੀ ਸੀ ਜਿਹਦਾ ਇੰਟਰਵਿਊ ਕਰਨੀ ਸੀ। ਕਹਿੰਦੇ ਰੈਡੀ ਹੈ, ਰੈਡੀ ਹੈ, ਫਟਾਫਟ ਕਰੋ ਸ਼ੂਟ। ਮੈਂ ਜਿੱਥੇ ਤੱਕ ਰਿਵਾਈਂਡ ਹੋਈ, ਮੈਂ ਰਿਵਾਈਂਡ ਕੱਟ ਕੇ ਆਪਣੇ ਵੱਲੋਂ ਮੈਂ ਕਾਫੀ ਕਰਤੀ ਰਿਵਾਈਂਡ ਕਿ ਚਲੋ ਖਬਰ ਨਾ ਜਾਵੇ, ਬਟ ਉਹ ਮੈਨੂੰ ਨਹੀਂ ਪਤਾ ਲੱਗਾ, ਮੈਂ ਫਟਾਫਟ ਰੋਲ ਕਰਤਾ ਕੈਮਰਾ, ਉਹ ਚੜ੍ਹ ਗਈ ਉਹਦੇ 'ਤੇ।
ਹੂੰ ਉਹ ਕੈਸਟ ਚੜ੍ਹ ਗਈ। ਇਹ ਚਲੋ ਜੇ ਤੁਹਾਡਾ ਮਤਲਬ ਕੈਮਰੇ ਨਾਲ ਨਹੀਂ ਵਾਹ ਹੈਗਾ, ਤੁਸੀਂ ਇਸ ਤਰੀਕੇ ਸਮਝੋ ਸਰ, ਉਹ ਗਾਣੇ ਵਾਲੀ ਕੈਸਟ ਆਉਂਦੀ ਹੁੰਦੀ ਸੀਗੀ, ਹੈ ਨਾ, ਉਹਨੂੰ ਰਿਵਾਈਂਡ ਕਰਕੇ ਅਗਲੇ ਪਿਛਲੇ ਪਾਸੇ ਗਾਣੇ ਅਲੱਗ-ਅਲੱਗ ਭਰੇ ਹੁੰਦੇ ਸੀਗੇ, ਹੈ ਨਾ, ਤੇ ਜੇ ਉਹਦੇ ਉੱਤੇ ਕੁਝ ਹੋਰ ਪਲੇ ਕਰ ਦੋ ਤੇ ਉਹ ਗਾਣਾ ਖਤਮ ਹੋ ਜਾਂਦਾ, ਉਹਦੇ ਤੇ ਦੂਜੀ ਰਿਕਾਰਡਿੰਗ ਹੋ ਜਾਂਦੀ ਤੇ ਪੁਰਾਣੀ ਮਤਲਬ ਖਤਮ ਹੋ ਜਾਂਦੀ ਹੁੰਦੀ ਸੀ।
ਹੂੰ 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 ਹਾਂ, ਉਹਦੇ ਉੱਤੇ ਹੀ ਦੂਜੀ ਰਿਕਾਰਡਿੰਗ ਵੀ ਹੋ ਜਾਂਦੀ ਹੁੰਦੀ ਹੋ ਜਾਂਦੀ ਸੀ, ਖਤਮ ਹੋ ਜਾਂਦੀ ਸੀ।
ਮਤਲਬ ਤੁਸੀਂ ਇਸ ਤਰੀਕੇ ਸਮਝ ਸਕਦੇ ਹੋ ਸਰ।
ਹਾਂ, ਪੁਰਾਣੀ ਖਤਮ ਹੋ ਜਾਂਦੀ ਸੀ ਅਤੇ ਉਹਦਾ ਕੋਈ ਹੱਲ ਨਹੀਂ ਹੈ ਫਿਰ ਕਿ ਤੁਸੀਂ।
ਕੋਈ ਹੱਲ ਨਹੀਂ ਸਰ, ਕੋਈ ਹੱਲ।
ਹਾਂ, ਅਤੇ ਉਹ ਜਦੋਂ ਮੈਂ ਵਾਪਸ ਲੈ ਕੇ ਆਇਆ ਕੈਸਟ, ਅਤੇ ਭਾਈ ਨੇ ਜਦੋਂ ਪਲੇਅ ਕੀਤੀ, ਕਹਿੰਦੇ ਯਾਰ ਜਿਹੜੀ ਮੈਂ ਖਬਰ ਸ਼ੂਟ ਕੀਤੀ ਉਹ ਕਿੱਥੇ ਹੈ? ਮੈਂ ਫੋਟੋ ਸਾਡੀ ਅਖਬਾਰ 'ਚ ਲੱਗੀ, ਹਾਂ ਲੱਗੀ ਸੀ। ਉਹ ਉਹ ਸਾਡੇ ਜਲੰਧਰ 'ਚ ਇੱਕ ਨਾ ਫੈਕਟਰੀ 'ਚ ਕੋਈ ਹਾਦਸਾ ਹੋ ਗਿਆ ਸੀ, ਫੈਕਟਰੀ ਗਿਰ ਗਈ ਸੀ ਕੋਈ, ਤੇ ਉਹਦੀ ਅਸੀਂ ਨਿਊਜ਼ ਕਵਰ ਕਰਨ ਗਏ।
ਮਲਬੇ ਥੱਲੇ ਕਾਫੀ ਮਜ਼ਦੂਰ ਆ ਗਏ ਸੀ।
ਹਾਂ, ਕਾਫੀ ਉੱਥੇ।
ਜਲੰਧਰ ਵਾਲਿਆਂ ਨੂੰ ਪਤਾ ਹੋਊਗਾ ਵੀ ਕਿਹੜੀ ਫੈਕਟਰੀ। ਅੱਛਾ ਜੀ।
ਤੇ ਇਹ ਮੇਰੇ ਖਿਆਲ 13 ਦੀ ਗੱਲ ਹੈ, 2013 ਕੇ
12 13 ਦੇ ਆਸ-ਪਾਸ ਦੀ ਗੱਲ ਆ।
ਹਾਂ, ਤੇ ਉਦੋਂ ਨਾ ਉਹਦੇ ਥੱਲੇ ਮਜ਼ਦੂਰ ਆ ਗਏ, ਤੇ ਜਿੱਦਾਂ ਹੀ ਕੋਈ ਮਜ਼ਦੂਰ ਜਿੰਦਾ ਨਿਕਲਦਾ ਸੀ ਨਾ, ਉਹ ਫਟਾਫਟ ਜੀ ਜਰਨਲਿਸਟ ਉਹਦੀ ਸ਼ੂਟ ਕਰਨ, ਸ਼ਾਟ ਕਰਨ ਜਾਂਦੇ। ਮੈਂ ਵੀ ਸ਼ਾਟ ਕਰਨ ਗਿਆ, ਕੈਮਰਾ ਮੇਰੇ ਹੱਥ 'ਚ ਸੀ, ਮੈਂ ਫਟਾਫਟ ਗਿਆ, ਸ਼ੂਟ ਕਰਕੇ ਵਾਪਸ ਆ ਰਿਹਾ ਸੀ। ਮੇਰੇ ਨਾਲ ਇੱਕ ਹੋਰ ਸਾਥੀ ਸੀਗਾ। ਤੇ ਅਸੀਂ ਨਾ ਮਤਲਬ ਉੱਥੇ ਹੁਣ ਇੰਡਸਟਰੀਅਲ ਏਰੀਆ ਸੀ, ਉੱਥੇ ਜਿੱਥੇ ਜਗ੍ਹਾ ਮਿਲਦੀ ਬਹਿ ਜਾਂਦੇ ਜਰਨਲਿਸਟ, ਹੈ ਨਾ। ਤੇ ਉੱਥੇ ਇਹ ਤੇ ਹੈ ਨਹੀਂ ਸੀ ਕਿ ਪ੍ਰੋਪਰ ਕੋਈ ਅਰੇਂਜਮੈਂਟ ਸੀ, ਇੱਕਦਮ ਹਾਦਸਾ ਹੋਇਆ, ਰਾਤੀ ਸਵੇਰੇ ਤੁਸੀਂ ਪਹੁੰਚ ਗਏ, ਹੈ ਨਾ। ਤੇ ਮੈਂ ਵੀ ਉਹ ਗ੍ਰਿਲ ਜਿਹੀ ਲੱਗੀ ਸੀ, ਗ੍ਰਿਲ ਦੇ ਅੰਦਰ ਘਾਹ ਸੀ, ਅਸੀਂ ਉਹ ਘਾਹ ਤੇ ਬੈਠੇ ਹੋਏ ਸੀ। ਉਹ ਗ੍ਰਿਲ ਕ੍ਰਾਸ ਕਰਕੇ ਅਸੀਂ ਸ਼ੂਟ ਕਰਨ ਗਏ ਆ। ਵਾਪਸ ਆਉਂਦੇ ਟਾਈਮ ਪਤਾ ਨਹੀਂ ਮੇਰੇ ਹੱਥ 'ਚ ਕੈਮਰਾ ਸੀ ਕਿ ਕੁਛ ਇੱਦਾਂ ਦਾ ਅਜੀਬ ਜਿਹਾ ਸੀ, ਮੇਰੀ ਗ੍ਰਿਪ ਜਿਹੀ ਬਣੀ ਨਹੀਂ ਪ੍ਰੋਪਰ, ਗ੍ਰਿਲ ਟੱਪਣ ਲੱਗਿਆ। ਗ੍ਰਿਲ ਤਿੱਖੀ ਸੀਗੀ, ਉਹ ਸਾਰੀ ਮੇਰੇ ਅੱਧਾ ਹੱਥ ਦੇ ਅੰਦਰ ਉਹ ਵੜ ਗਈ ਤੇ ਉਹ ਫਿਰ ਸਾਰਾ ਬਲੱਡ ਬਾਹਰ ਆਇਆ, ਬਹੁਤ ਜ਼ਿਆਦਾ ਮਤਲਬ ਬਲੱਡ।
ਓ ਹੋ ਹੋ।
ਹਾਂ, ਫਿਰ ਮੈਨੂੰ ਫਟਾਫਟ ਉਹ ਸਾਥੀ ਨੇ ਮੇਰਾ ਹੱਥ ਸਗੋਂ ਗ੍ਰਿਲ ਚੋਂ ਬਾਹਰ ਕੱਢਿਆ, ਮੇਰੇ ਕੋਲ ਤਾਂ ਨਿਕਲ ਹੀ ਨਹੀਂ ਸੀ ਰਿਹਾ। ਤੇ ਉਹ ਫਿਰ ਮਤਲਬ ਮੈਂ ਥੋੜ੍ਹੀ ਦੇਰ ਤੇ ਘਾਹ 'ਤੇ ਹੀ ਲੇਟ ਗਿਆ। ਫਿਰ ਉੱਥੇ ਐਂਬੂਲੈਂਸ ਤੇ ਚਲੋ ਓਬਵੀਅਸਲੀ ਸੀਗੀ ਉੱਥੇ, ਕਿਉਂਕਿ ਹਾਦਸਾ ਹੋਇਆ, ਤੇ ਮੈਨੂੰ ਫਟਾਫਟ ਐਂਬੂਲੈਂਸ 'ਚ ਲੈ ਗਏ ਤੇ ਉੱਥੇ ਮੇਰੀ ਏਡ ਵਗੈਰਾ ਕੀਤੀ ਤੇ ਮੈਨੂੰ ਘਰੇ ਭੇਜਤਾ, ਕਹਿੰਦੇ ਤੂੰ ਜਾ ਘਰੇ, ਕੋਈ ਗੱਲ ਨਹੀਂ। ਤੇ ਸਵੇਰੇ ਅਖਬਾਰ 'ਚ ਮੇਰੀ ਫੋਟੋ ਆਈ ਕਿ ਜਲੰਧਰ ਦੇ ਇੱਕ ਪੱਤਰਕਾਰ ਦੇ ਫੈਕਟਰੀ ਦੀ ਕਵਰ ਕਰਦੇ ਹਾਦਸਾ ਹੋਇਆ, ਤੇ ਉਹਦੇ 'ਚ ਮੈਂ ਐਂਬੂਲੈਂਸ 'ਚ ਅੰਦਰ ਲੰਮੇ ਪਿਆ ਹੋਇਆ।
ਹਾਦਸੇ ਨੂੰ ਕਵਰ ਕਰਨ ਗਿਆ ਪੱਤਰਕਾਰ ਹਾਦਸੇ ਦਾ ਸ਼ਿਕਾਰ।
ਹਾਦਸੇ ਦਾ ਸ਼ਿਕਾਰ ਹੋ ਗਿਆ। ਮਤਲਬ ਮੈਂ ਅੰਦਰ ਲੰਮੇ ਪਿਆ ਹੋਇਆ।
ਮਤਲਬ ਦੇਖ ਲਓ, ਅਸੀਂ ਇੰਨੇ ਦੁੱਖਾਂ